DIG ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਅੱਜ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ ਅਦਾਲਤ ਅੱਗੇ। ਅੱਜ ਉਹਨਾਂ ਦੀ ਪੇਸ਼ੀ ਹੈ ਤੇ ਜਿਸ ਤੋਂ ਬਾਅਦ 5 ਦਿਨਾਂ ਦਾ ਜਿਹੜਾ ਕਿ ਰਿਮਾਂਡ ਖਤਮ ਹੋ ਚੁੱਕਿਆ ਹੈ ਤੇ ਕਈ ਅਧਿਕਾਰੀਆਂ ਦੇ ਉੱਤੇ ਤਲਵਾਰ ਲਟਕੀ ਵੀ ਨਜ਼ਰ ਆਏਗੀ। ਤੇ ਜਿਸ ਤੋਂ ਬਾਅਦ CBI ਅੱਜ ਰਿਮਾਂਡ ਖਤਮ ਹੋਣ ਤੋਂ ਬਾਅਦ ਜਿਹੜਾ ਕਿ DIG ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਕੋਈ ਵੱਡਾ ਖੁਲਾਸਾ ਕਰ ਸਕਦੀ ਹੈ। ਤਾਂ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਹੀ ਜਿਹੜਾ ਕਿ DIG ਹਰਚਰਨ ਸਿੰਘ ਭੁੱਲਰ ਨੂੰ CBI ਨੇ ਗ੍ਰਿਫਤਾਰ ਕਰ ਲਿਆ ਸੀ। ਵੱਡੀ ਗਿਣਤੀ ਦੇ ਵਿੱਚ ਕੈਸ਼ ਬਰਾਮਦ ਹੋਇਆ, ਦੂਜੇ ਪਾਸੇ ਸੋਨਾ ਗਹਿਣੇ ਜਿਹੜੇ ਕਿ ਇੱਕ ਵੱਡੀ ਜਿਹੜੀ ਕਿ ਗਿਣਤੀ ਦੇ ਵਿੱਚ ਪ੍ਰਾਪਤ ਹੋਏ ਨਜ਼ਰ ਆਏ ਤੇ ਦੂਜੇ ਪਾਸੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਸੀ। ਹਾਲਾਂਕਿ ਕਈ ਸਿਆਸੀ ਜਿਹੜੇ ਕਿ ਸਵਾਲ ਉੱਠੇ ਤੇ ਉੱਥੇ ਹੀ DIG ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਕਿ ਰਿਮਾਂਡ ਤੇ ਜਿਹੜਾ ਕਿ CBI ਨੇ ਲਿਆਂਦਾ ਤੇ ਹੁਣ ਅੱਜ ਜਿਹੜਾ ਕਿ ਮੁੜ ਤੋਂ ਉਹਨਾਂ ਨੂੰ ਰਿਮਾਂਡ ਦੇ ਉੱਤੇ ਲਿਆਂਦਾ ਗਿਆ ਸੀ ਤੇ ਅੱਜ ਇਹ ਰਿਮਾਂਡ ਖਤਮ ਹੋ ਚੁੱਕਿਆ ਹੈ ਤੇ ਜਿਸ ਤੋਂ ਬਾਅਦ DIG ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਕਿ ਅਦਾਲਤ ਅੱਗੇ ਪੇਸ਼ ਕੀਤਾ ਜਾਵੇਗਾ ਤੇ CBI ਕੋਈ ਵੱਡੇ ਖੁਲਾਸੇ ਕਰ ਸਕਦੀ ਹੈ ਤੇ ਉੱਥੇ ਹੀ ਕਈ ਅਧਿਕਾਰੀਆਂ ਦਾ ਜਿਹੜਾ ਕਿ ਨਾਮ ਵੀ ਸਾਹਮਣੇ ਆ ਸਕਦਾ ਹੈ। ਤੇ ਉਹਨਾਂ ਦੇ ਜਿਹੜੇ ਵਿਚੋਲੀਆ ਕ੍ਰਿਸ਼ਨੂ ਸਾਰਦਾ ਸੀ, ਉਹਨਾਂ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਅੱਜ DIG ਹਰਚਰਨ ਸਿੰਘ ਭੁੱਲਰ ਜਿਹੜੇ ਕਿ ਉਹਨਾਂ ਦਾ ਰਿਮਾਂਡ ਖਤਮ ਹੋ ਗਿਆ ਹੈ। ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ ਤੇ ਕਈ ਵੱਡੇ ਖੁਲਾਸੇ ਜਿਹੜੇ ਕਿ ਬਾਹਰ ਆ ਸਕਦੇ ਨੇ। ਪੇਸ਼ ਕੀਤਾ ਜਾਵੇਗਾ ਅਦਾਲਤ ਅੱਗੇ। ਅੱਜ ਉਹਨਾਂ ਦੀ ਪੇਸ਼ੀ ਹੈ ਤੇ ਜਿਸ ਤੋਂ ਬਾਅਦ 5 ਦਿਨਾਂ ਦਾ ਜਿਹੜਾ ਕਿ ਰਿਮਾਂਡ ਖਤਮ ਹੋ ਚੁੱਕਿਆ ਹੈ ਤੇ ਕਈ ਅਧਿਕਾਰੀਆਂ ਦੇ ਉੱਤੇ ਤਲਵਾਰ ਲਟਕੀ ਵੀ ਨਜ਼ਰ ਆਏਗੀ। ਤੇ ਜਿਸ ਤੋਂ ਬਾਅਦ CBI ਅੱਜ ਰਿਮਾਂਡ ਖਤਮ ਹੋਣ ਤੋਂ ਬਾਅਦ ਜਿਹੜਾ ਕਿ DIG ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਕੋਈ ਵੱਡਾ ਖੁਲਾਸਾ ਕਰ ਸਕਦੀ ਹੈ। ਤਾਂ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਹੀ ਜਿਹੜਾ ਕਿ DIG ਹਰਚਰਨ ਸਿੰਘ ਭੁੱਲਰ ਨੂੰ CBI ਨੇ ਗ੍ਰਿਫਤਾਰ ਕਰ ਲਿਆ ਸੀ। ਵੱਡੀ ਗਿਣਤੀ ਦੇ ਵਿੱਚ ਕੈਸ਼ ਬਰਾਮਦ ਹੋਇਆ, ਦੂਜੇ ਪਾਸੇ ਸੋਨਾ ਗਹਿਣੇ ਜਿਹੜੇ ਕਿ ਇੱਕ ਵੱਡੀ ਜਿਹੜੀ ਕਿ ਗਿਣਤੀ ਦੇ ਵਿੱਚ ਪ੍ਰਾਪਤ ਹੋਏ ਨਜ਼ਰ ਆਏ ਤੇ ਦੂਜੇ ਪਾਸੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਸੀ। ਹਾਲਾਂਕਿ ਕਈ ਸਿਆਸੀ ਜਿਹੜੇ ਕਿ ਸਵਾਲ ਉੱਠੇ ਤੇ ਉੱਥੇ ਹੀ DIG ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਕਿ ਰਿਮਾਂਡ ਤੇ ਜਿਹੜਾ ਕਿ CBI ਨੇ ਲਿਆਂਦਾ ਤੇ ਹੁਣ ਅੱਜ ਜਿਹੜਾ ਕਿ ਮੁੜ ਤੋਂ ਉਹਨਾਂ ਨੂੰ ਰਿਮਾਂਡ ਦੇ ਉੱਤੇ ਲਿਆਂਦਾ ਗਿਆ ਸੀ ਤੇ ਅੱਜ ਇਹ ਰਿਮਾਂਡ ਖਤਮ ਹੋ ਚੁੱਕਿਆ ਹੈ ਤੇ ਜਿਸ ਤੋਂ ਬਾਅਦ DIG ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਕਿ ਅਦਾਲਤ ਅੱਗੇ ਪੇਸ਼ ਕੀਤਾ ਜਾਵੇਗਾ ਤੇ CBI ਕੋਈ ਵੱਡੇ ਖੁਲਾਸੇ ਕਰ ਸਕਦੀ ਹੈ ਤੇ ਉੱਥੇ ਹੀ ਕਈ ਅਧਿਕਾਰੀਆਂ ਦਾ ਜਿਹੜਾ ਕਿ ਨਾਮ ਵੀ ਸਾਹਮਣੇ ਆ ਸਕਦਾ ਹੈ। ਤੇ ਉਹਨਾਂ ਦੇ ਜਿਹੜੇ ਵਿਚੋਲੀਆ ਕ੍ਰਿਸ਼ਨੂ ਸਾਰਦਾ ਸੀ, ਉਹਨਾਂ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਅੱਜ DIG ਹਰਚਰਨ ਸਿੰਘ ਭੁੱਲਰ ਜਿਹੜੇ ਕਿ ਉਹਨਾਂ ਦਾ ਰਿਮਾਂਡ ਖਤਮ ਹੋ ਗਿਆ ਹੈ। ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ ਤੇ ਕਈ ਵੱਡੇ ਖੁਲਾਸੇ ਜਿਹੜੇ ਕਿ ਬਾਹਰ ਆ ਸਕਦੇ ਨੇ।